ਪੁਲਿਸ ਅੰਮ੍ਰਿਤਸਰ ਦੀ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਸਾਂਝੇ ਤੌਰ ਤੇ ਮਾਰੇ ਗਏ ਛਾਪੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਨਸ਼ੀਲਾ ਸਮਾਨ ਬਰਾਮਦ ਕੀਤਾ ਗਿਆ। ਛਾਪੇਮਾਰੀ ਦੇ ਦੌਰਾਨ ਰੋਸ਼ਨੀ ਨਾਂ ਦੀ ਔਰਤ ਦੇ ਕਬਜ਼ੇ ਵਿੱਚੋਂ ਉਣੰਜਾ ਬੋਤਲਾਂ ਲਾਹਨ ਦੀਆਂ ਮਿਲੀਆਂ ਨੇ। ਸੋ ਇਸੇ ਦੌਰਾਨ ਪੁੱਛਗਿੱਛ ਤੇ ਉਸ ਦੇ ਪੁੱਤਰ ਸਾਜਨ ਨੂੰ ਵੀ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਅੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਸੋ ਪੁਲਿਸ ਅਧਿਕਾਰੀ ਨੇ ਇਸ ਸਬੰਧ ਵਿੱਚ ਖਾਸ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਹੈ। ਕੀ ਕੁਝ ਕਹਿ ਸੋ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਜੀ ਮੈਮ, ਜਿਹੜੀ ਮਕਬੂਲਪੁਰਾ ਪੁਲਿਸ ਨੂੰ ਕਾਮਯਾਬੀ ਮਿਲੀ, ਕੀ ਹੈ ਸਾਰਾ ਮਾਮਲਾ?
ਇਹ ਜੀ ਵੀਹ ਤਰੀਕ ਨੂੰ ਸਾਡੀ ਪੁਲਿਸ ਪਾਰਟੀ ਜਾ ਰਹੀ ਸੀ ਤੇ ਇਹਦੇ ਵਿੱਚ ਸਾਡੇ ਨਾਲ ਐਕਸਾਈਜ਼ ਇੰਸਪੈਕਟਰ ਆਪਣੇ ਰਵਿੰਦਰ ਸਿੰਘ ਬਾਜਵਾ ਜੀ, ਆਪਣੇ ਸਰਕਲ ਈਸਟ ਦੇ ਇੰਸਪੈਕਟਰ ਹੈਗੇ ਆ, ਉਹ ਨਾਲ ਜਾ ਰਹੇ ਸੀ। ਤੇ ਸਾਡੇ ਨਾਲ ਪਹਿਲਾਂ ਵੀ ਬੜਾ ਫੇਮਸ ਆ, ਇੱਥੇ ਸਾਡੇ ਡੇਲੀ ਰਿਪੋਰਟਸ ਆਉਂਦੀਆਂ ਰਹਿੰਦੀਆਂ, ਮਾਣਾ ਇਹਦੇ ਨਾਲ ਇੱਕ ਦੋ ਹੋਰ ਵਿਅਕਤੀ ਹੈਗੇ ਜਿਹੜੇ ਸ਼ਰਾਬ ਦਾ ਕਾਰੋਬਾਰ ਕਰਦੇ। ਉਹ ਮਾਣੇ ਦੀ ਵਾਈਫ ਸੀ ਜਿਹਦਾ ਨਾਮ ਹੈਗਾ ਜੀ ਰੋਸ਼ਨੀ, ਉਹ ਉੱਥੇ ਖੜੀ ਸੀ। ਉਹਦੇ ਕੋਲੋਂ ਤਕਰੀਬਨ ਸਾਨੂੰ ਉਣੰਜਾ ਬੋਟਲਸ ਜਿਹੜੀਆਂ ਵਾ ਅਲਕੋਹਲ ਦੀਆਂ, ਸ਼ਰਾਬ ਦੀਆਂ ਮਿਲੀਆਂ ਆ ਨਜਾਇਜ਼ ਦੀਆਂ, ਜਿਹਦੇ ਤੇ ਕਾਰਵਾਈ ਕਰਦੇ ਆ ਪਰਚਾ ਕਰਕੇ ਤੇ ਇਹਦੀ ਅਰੈਸਟ ਪਾਈ ਗਈ ਹੈ ਜੀ। ਇਹਦੇ ਨਾਲ ਹੀ ਜਦੋਂ ਪੁਲਿਸ ਪਾਰਟੀ ਥੋੜ੍ਹੀ ਅੱਗੇ ਆਈ ਤੇ ਦੇਖਿਆ ਕਿ ਇਹਦਾ ਬੇਟਾ ਵੀ ਸੇਮ, ਇਹਨਾਂ ਦੇ ਨਾ ਘਰ ਦੇ ਇੱਕ ਦੋ ਤਿੰਨ ਦਰਵਾਜ਼ੇ ਹੈਗੇ ਆ, ਉਧਰਲੀ ਸਾਈਡ ਤੇ ਇਹਦੇ ਬੇਟਾ ਹੈਗਾ ਜਿਹਦਾ ਨਾਂ ਸਾਜਨ ਆ, ਉਹਦੇ ਕੋਲੋਂ ਜਿਹੜਾ ਅੱਠ ਗ੍ਰਾਮ ਹੈਰੋਇਨ ਦਾ ਜਿਹੜੇ ਬਰਾਮਦਗੀ ਹੋਈ ਆ ਤੇ ਨਾਲ ਦੋ ਸੌ ਰੁਪਇਆ ਡਰੱਗ ਮਨੀ। It means ਕਿ ਆਪਣੇ ਘਰ ਸ਼ਰਾਬ ਦਾ ਵੀ ਕਾਰੋਬਾਰ ਕਰ ਰਹੇ ਸੀ ਤੇ ਨਾਲ ਨਸ਼ੇ ਦਾ ਜਿਹੜਾ ਕਾਰੋਬਾਰ ਆਪਣੇ ਅ, ਚਿੱਟੇ ਦਾ ਉਹ ਵੀ ਕਾਰੋਬਾਰ ਕਰ ਰਹੇ ਸੀ।
ਮੈਮ, ਕਿਹੜੀ ਰੋਸ਼ਨੀ ਆ ਤੇ ਪਹਿਲੋਂ ਕੋਈ ਪਰਚਾ ਰਹਿੰਦਾ?
ਇਹਨਾਂ ਹਾਂਜੀ, ਇਹਨਾਂ ਤੇ ਮੋਸਟਲੀ ਜਿਹੜਾ ਮਾਣਾ ਆ, ਇਹਨਾਂ ਤੇ ਵੀ ਅ, ਜਿਹੜਾ ਇਹਨਾਂ ਦਾ ਬੇਟਾ ਉਹਨਾਂ ਦੇ ਤੇ ਫਸਟ ਪਰਚਾ ਆ ਤੇ ਵਾਈਫ ਤੇ ਤੇ ਇਹਦੇ ਹਸਬੈਂਡ ਤੇ ਕਾਫੀ ਪਰਚੇ ਹੈਗੇ ਇਹਨਾਂ ਪਹਿਲਾਂ ਸ਼ਰਾਬ ਦੇ ਜੀ।
ਤੇ ਮਾਣਾ ਇਸ ਟਾਈਮ ਕਿੱਥੇ ਹੈ?
ਮਾਣਾ ਜੀ ਪਰਚੇ 'ਚ ਨਾਮਜ਼ਦ ਹੈ, ਸਾਡੀ ਗ੍ਰਿਫਤ 'ਚੋਂ ਬਾਹਰ ਭੱਜਿਆ ਹੋਇਆ, ਜਲਦੀ ਇਹਨੂੰ ਅਰੈਸਟ ਕਰਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਪਤਾ ਲੱਗਾ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ?
ਇਹਨਾਂ ਦਾ ਕੰਮ ਤੇ ਦੱਸਣ ਦੇ ਅਕੋਰਡਿੰਗ ਜੀ ਬਹੁਤ ਪੁਰਾਣਾ ਹੈ ਜੀ, ਇਹਨਾਂ ਤੇ ਕਾਫੀ ਪਰਚੇ ਵੀ ਹੋਏ ਆ, ਪਰ ਇਹਨਾਂ ਨੂੰ ਬਿਲਕੁਲ ਵੀ ਇਹ ਚੀਜ਼ ਦਾ ਮਤਲਬ ਕਹਿ ਸਕਦੇ ਆਪਾਂ ਕਿ ਸਮਝ ਨਹੀਂ ਆਉਂਦੀ ਕਿ ਆਪਾਂ ਕੰਮ ਕਰਨਾ ਛੱਡ ਦਈਏ, ਪਰ ਪੁਲਿਸ ਦਾ ਕੰਮ ਕਾਰਵਾਈ ਕਰਨਾ ਹੈ ਜੀ, ਜਦੋਂ ਜਦੋਂ ਕੰਮ ਕਰਨਗੇ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ।
ਮੈਮ, ਲੱਗਦਾ ਨਹੀਂ ਪੂਰਾ ਪਰਿਵਾਰ ਇਸ ਕੰਮ ਨੂੰ ਚਲਾ ਰਿਹਾ?
ਪੂਰਾ ਪਰਿਵਾਰ ਹੀ ਹੋ ਗਿਆ ਜੀ, ਵਾਈਫ ਹੋ ਗਈ, ਵਾਈਫ ਫੜੀ ਗਈ ਆ, ਬੇਟਾ ਫੜਿਆ ਗਿਆ ਹੈ, ਹਸਬੈਂਡ ਹੁਣ ਭੱਜਿਆ ਹੋਇਆ, ਉਹਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ।
ਕੰਮ ਕੁਝ ਹੋਰ ਸਾਹਮਣੇ ਆਇਆ ਕੋਈ?
ਨਹੀਂ, ਅਜੇ ਤੇ ਫਿਲਹਾਲ ਸਾਡੀ ਪੁੱਛਗਿੱਛ ਤੱਕ ਇਹੀ ਹੈ ਜੀ ਵੀ ਇਹ ਸਮਾਨ ਦਾ ਕੰਮ ਵੀ ਕਰ ਰਹੇ ਸੀ ਤੇ ਸ਼ਰਾਬ ਦਾ ਵੀ ਕਰ ਰਹੇ ਸੀ, ਜਿਹਦੀ ਅਸੀਂ ਆਪਾਂ ਬਰਾਮਦਗੀ ਕਰ ਲਈ ਹੈ। ਹੋਰ ਪੁੱਛਗਿੱਛ ਜਿਹੜੀ ਹੈ ਇਹਨਾਂ ਤੋਂ ਜਾਰੀ ਹੈ ਜੀ।